ਯਾਰ ਪਾਣੀ ਦਾ ਗੰਦਾ ਜਿਹਾ ਵਿਚਾਰਾ ਹੀ ਪੀ ਪੂ ਲੈਂਦੇ ਫਿਰ। ਕਿ ਨਿੱਤਰ ਨਿੱਤਰ ਜਾਂਦਾ ਬਾਅਦ ਚ।
ਨਹੀਂ ਨਹੀਂ ਬਾਈ, ਇਹ ਕਲਰ ਹੈ ਇਹਦਾ, ਲੀਕ ਨਹੀਂਗਾ। Tractor ਮੇਰਾ ਲੀਕ ਕਹਿ ਕੇ ਮੰਨ ਲਾ ਵੀ ਐ ਬੇਇੱਜ਼ਤੀ ਨਾ ਕਰ Tractor ਦੀ।
ਅੱਛਾ, ਕਲਰ ਹੀ ਹੈ। ਬੇਇੱਜ਼ਤੀ ਨਾ ਕਰ।
ਇਹਦੇ ਜਾਂ ਤਾਂ ਇੱਧਰ ਵੀ ਕੋਈ ਨਾਟ ਹੋਵੇ ਸਰਾਖ ਮਰਾ ਕੇ।
ਓਏ ਯਾਰ ਵੀਡੀਓ ਤਾਂ ਹੁਣ ਲੋਕ ਪਾ ਹੁਣ ਇਹਦੇ 'ਚ ਵੀ ਆਪਾਂ ਨੂੰ ਕਹਿਣਗੇ ਗੋਲੀਆਂ ਪਾ ਦਿਓ ਵੀਰ, ਪਰ ਗੋਲੀਆਂ ਵਾਲੇ ਵੀਰ ਉਹ ਵੀਡੀਓ ਵਾਲੀਆਂ ਜਿਹੜੀਆਂ ਗੱਲਾਂ ਹੁੰਦੀਆਂ ਕੁਛ ਹੱਦ ਤੱਕ ਹੀ ਸਹੀ ਹੁੰਦੀਆਂ। ਤੇ ਟਾਇਰ ਨਹੀਂ ਲਾ, ਹਿੱਸਾ ਨਹੀਂ ਲਾਉਣਾ ਪਈ ਵਾਹੁੰਦੇ ਤੁਰੇ ਜਾਂਦੇ ਪਤੰਦਰ ਯਾਰ। ਵੀ ਤੁਹਾਡੇ ਤਾਂ ਅੱਗੇ ਬਹੁਤ ਰੇਤਾ ਹੈ ਆਵੇ।
ਸੱਤਰ ਫੁੱਟ ਸੀ, ਵੀਹ ਫੁੱਟ ਭਰ ਕੇ ਆ ਰਹਿ ਗਿਆ ਬਸ ਇੰਨਾ।
ਤੇ ਇਹਦੇ 'ਚ ਬਈ ਫਿਰ ਵੜਦੇ ਵੁੜਦੇ ਕੋਈ ਪੌੜੀ ਸ਼ੌੜੀ ਤਾਂ ਹੈ ਨਹੀਂ।
ਇਹ ਜੀ ਬਾਈ ਪਹਿਲਾਂ ਸੀ।
ਲੈ ਵੀ ਮਿੱਤਰੋ, ਕੈਂਪਰ ਵਾਲਿਆਂ ਤੋਂ ਪੱਕਾ ਕੈਂਪਰ ਲਾ ਲਿਆ ਡੇਲੀ ਦਾ ਵੀਹ ਰੁਪਏ, ਕਿਉਂਕਿ ਪਾਣੀ ਦੀ ਸਮੱਸਿਆ ਆ ਰਹੀ ਆ, ਠੰਡਾ ਠੰਡਾ ਮਿਲਦਾ ਨਹੀਂ ਉਹਨਾਂ। ਇੱਕ ਕਿਹੜਾ ਨਲਕੇ ਇੱਥੇ ਵੀ ਕਿਤੋਂ ਭਰ ਲਾਂਗੇ। ਇਹ ਕੁਆਲਿਟੀ ਚੈੱਕ ਕਰਦਾ ਤੇਰਾ ਟੀ ਡੀ ਐਸ
ਹਾਂ,
ਛਿਆਨਵੇਂ ਸਤਾਨਵੇਂ, ਇਹ ਹਿਸਾਬ ਨਾਲ ਤਾਂ ਤੁਰਿਆ ਹੀ ਜਾਊਗਾ, ਮੈਨੂੰ ਹਟਦਾ ਹੀ ਨਹੀਂ।
ਬਸ ਇੰਨੀ। ਬਸ ਰੁਕ ਗਿਆ, ਸੌ ਤੇ ਰੁਕ ਜੂ, ਇੱਕ ਸੌ ਇੱਕ ਤੇ ਆ।
ਅੱਛਾ, ਸੌ ਤੇ ਆ।
ਬਸ।
ਆਮ ਹੁਣ ਇਹ ਤੇ ਆਪਾਂ ਸਾਦਾ ਵੀ ਚੈੱਕ ਕਰਾਂਗੇ ਇੱਥੇ ਕਿੰਨਾ ਹਨਾ।
ਸਾਦਾ ਹੁਣੇ ਚੈੱਕ ਕਰ ਲੈ।
ਹੈਗਾ ਕੋਈ ਸਾਦਾ? ਸਾਦਾ ਵੀ ਕਰਾ ਦੇ, ਕਰਾ।
ਸਾਦਾ ਕਰਾਵਾਂਗੇ।
ਐਕਸਪੈਰੀਮੈਂਟ ਹੀ ਸਹੀ ਦਾ।
ਕਹਿੰਦੇ ਜ਼ਰੂਰ ਤੋਂ ਪਈ ਜਾਂਦੀ ਹੈ।
ਹੋਰ
ਹੈਂ?
ਨਹੀਂ, ਸਿੱਧਾ ਕਿੱਥੋਂ ਹੋਣਾ ਯਾਰ ਇਹ?
ਜ਼ੀਰੋ।
ਇਹ ਆਹ ਭਰਨ ਨੂੰ ਨਹੀਂ ਲਾਇਆ ਹੋਇਆ ਤੁਸੀਂ ਗੱਡੀਆਂ?
ਹਾਂ, ਲਾਇਆ ਹੈ।
ਸਹੀ ਉਹ ਦੋ ਸੌ ਬਹੱਤਰ। ਹਾਂ ਠੀਕ ਆ ਫਿਰ, ਸਹੀ ਆ ਭਾਜੀ। ਚਲੋ
ਰੁਕ ਜੂ ਆਪੇ ਕੋਈ
ਲਾ ਲਾ।
ਪਾਵਾਂਗੇ ਅਸੀਂ ਪਾਣੀ।
ਹੈ।
ਇੱਕ ਨੰਬਰ ਆ ਨਾ ਤੇਰਾ।
ਇੱਕ ਨੰਬਰ,
ਰਣਜੀਤ ਸਿੰਘ ਤੇ ਸੁਖਦੇਵ ਸਿੰਘ ਨੂੰ ਫੜ ਲੈਣਾ ਸੀ ਜੇ ਪਾਣੀ ਪੀ ਕੇ ਬਿਮਾਰ ਹੋ ਗਏ।
ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਚੰਗਾ। ਨੀਂਦ ਨੀਂਦ ਇੰਨੀ ਆਈ ਜਾਂਦੀ ਨਾ ਪੁੱਛੋ ਨਾ, ਰਾਤ ਵੀ ਬਾਰਾਂ ਵਜੇ ਪਏ, ਬਹੁਤ ਜ਼ਿਆਦਾ ਨੀਂਦ ਆਉਂਦੀ ਰੋਟੀ ਖਾ ਕੇ ਤਾਂ ਯਾਰ। ਮਸਾਂ ਡੈਕ ਡੁੱਕ ਛੱਡ ਕੇ ਵੇਲਾ ਪੂਰਾ ਕਰੀ ਜਾਂਦਾ, ਸਾਢੇ ਗਿਆਰਾਂ ਪੌਣੇ ਬਾਰਾਂ ਹੋਏ ਆ। ਲੈ ਵੀ ਮਿੱਤਰੋ, ਤਿੰਨ ਵੱਜ ਗਏ ਪੈਂਦੇ ਕਰਦਿਆਂ ਨੂੰ, ਹਜੇ Tractor ਗਾਂਹ ਢਾਣੀ ਲਾਉਣਾ ਮੱਕਾ ਸਾਰਾ। ਆਹ ਟੂਲ ਪਲਾਜ਼ੇ ਕੋਲੋਂ ਪਤਾ ਨੀ ਕਿਹੜਾ ਪਿੰਡ ਆ, ਤਿੰਨ ਮੋੜੀਆਂ ਜਿਹਨੂੰ ਜੋ ਜਾਂਦੇ ਆ, ਬਾਦੀ ਬੂਦੀ ਬੋਲ ਦਿੰਦੇ ਆ ਉਹਨੂੰ। ਇੱਥੇ ਇਹਦੇ ਵਿੱਚ ਦੀ ਅਜੇ ਟਾਈਮ ਲੱਗ ਜਾਣਾ ਕਾਫੀ, ਤੇ ਸੁਬਾਹ ਫੇਰ ਚਲਾਉਣੀ ਆ ਟਾਈਮ ਨਾਲ ਯਾਰ, ਕੰਮ ਬਹੁਤ ਲੇਟ ਹੋ ਜਾਂਦਾ। ਟੂਲ ਕੋਲੇ ਫੁੱਟ ਫੁੱਟ ਖੱਡੇ ਆ ਲੈ, ਟੂਲ ਲਈ ਜਾਂਦੇ ਖੱਟੇ ਖੱਡੇ ਆ ਜਿਹੜੇ ਫੁੱਟ ਫੁੱਟ ਦੇ ਲੈ। ਲੈ ਇੱਥੇ ਤੇ ਨੀ ਮਾਰ ਨੀ ਆਉਂਦਾ ਅੱਡੇ ਤੇ, ਸਾਹ ਸੁੰਨ ਸਰਾਂ ਪਈ ਆ। ਟਾਈਮ ਹੀ ਬਹੁਤ ਹੋ ਗਿਆ, ਤਿੰਨ ਵੱਜ ਗਏ।
ਕਿਉਂ ਕਮਾਲ ਕਰਤੀ ਯਾਰ ਬਾਈ ਨੇ ਯਾਰ। ਚਾਹ ਪੀਂਦਾ ਨਹੀਂ ਬਾਈ ਨੂੰ ਪਤਾ ਸੀ ਦੁੱਧ ਜੁੜ ਗਿਆ ਯਾਰ। ਸਰਵਿਸ ਕਰਕੇ ਲਿਆ ਮਿੱਤਰੋ, ਇਹ ਪਾਇਆ ਆਪਾਂ ਤੇਲ ਨਵਾਂ, ਪਹਿਲੀ ਸਲਵ ਪਹਿਲੀ ਸਰਵਿਸ ਕਰੀ ਆ ਦੋ ਡਰਮਾਂ ਤੋਂ ਬਾਅਦ। ਤੇ ਕੁਛ ਪਹਿਲਾਂ ਚੱਲ ਗਿਆ ਆਪਣੇ ਘਰੇ ਘੁਰੇ ਆਲੂਆਂ ਦੇ, ਕਿ ਪੰਜਾਹ ਲੀਟਰ ਤੇਲ ਉੱਥੇ ਲਾ ਲਓ ਤੁਸੀਂ। ਤੇ ਬਸ ਇੰਨੇ ਕੁ ਤੇਲ ਤੇ ਆਪਾਂ ਸਰਵਿਸ ਕਰੀ ਇਹਦੀ ਪਹਿਲੀ। ਬਾਕੀ ਇਕੱਲਾ ਇੰਜਨ ਫਿਲਟਰ ਪਾਇਆ ਤੇ ਆਹ ਮਗਲੈਲ ਫਿਲਟਰ, ਹੋਰ ਕੁਛ ਨਹੀਂ। ਯਾਰ ਪਾਣੀ ਤਾਂ ਗੰਦਾ ਜਿਹਾ ਵਿਚਾਰਾ, ਐਂ ਪੀ ਪੂ ਲੈਂਦੇ ਆ ਫਿਰ ਕਿ ਨਿੱਤਰ ਨਿੱਤਰ ਜਾਂਦਾ ਬਾਅਦ ਚ।
ਪਾਣੀ ਗੰਦਾ ਨਹੀਂ ਹੈ, ਪਾਣੀ ਉਤਰ ਰੁਕਿਆ ਪਾਣੀ ਹੈ,
ਹਰਾ ਯਾਰ, ਹਰਾ ਗੰਦਾ ਜਿਹਾ ਹੋਇਆ ਪਿਆ
ਰੁਕਿਆ ਪਾਣੀ ਹੈ,
ਹੈਂ,
ਬਟਨੇ ਤੇ ਰੁਕੀ ਹੈ ਪਾਣੀ,
ਰੁਕਿਆ ਪਾਣੀ ਹੈ ਉਹੀ ਮੈਂ ਨਾ ਹੋਵੇ ਅੱਛਾ ਹਰੇ ਵਾਈ ਕੀ ਕੋ।
ਪਾਣੀ ਰੁਕਿਆ ਪਾਣੀ ਹੈ।
ਉਧਰ ਗੱਟੇ ਗੱਟੇ ਵੇਖ ਯਾਰ, ਪੁਲ ਥੱਲੇ ਕਿੰਨਾ ਕੁਛ ਹਨਾ।
ਇਹ ਦਿੱਕਤ ਇਲਾਜ ਕੀ ਭਾਈ, ਪੀਣਾ ਪੈਂਦਾ।
ਹਾਂ ਮਜਬੂਰੀਆਂ ਭਰਾਵਾ, ਮੈਨੂੰ ਤਾਂ ਗੱਲਾਂ ਆਉਂਦੀਆਂ ਸਹੀ ਦੱਸਾਂ, ਮੈਂ ਆਪਣੇ ਪੰਜਾਬ 'ਚ ਜੋ ਬੈਠਾ, ਹਾਲਾਤ ਸਾਡੇ ਵੀ ਇਹੋ ਜਾਣੇ ਆ।
ਹੁਣ ਦੋ ਮਹੀਨਿਆਂ ਦੀ ਬੰਦੀ ਆਈ ਹੈ ਬਸ।
ਦੋ ਮਹੀਨੇ ਹੋ ਗਏ ਬਈ ਐਂ ਪੀਂਦੇ ਨੂੰ। ਹੈਂ, ਇਹ ਕਿੰਨੇ ਚ ਲਾਉਣਾ ਬਾਈ ਤੂੰ ਟੈਂਕਰ?
ਹਾਂ, ਆ ਭਾਈ ਪੱਟਾ ਹੁੰਦਾ।
ਕਿੰਨੇ ਚ ਲਾਉਣਾ ਪਾਣੀ ਦਾ? ਭੱਠੇ ਵਾਲਾ ਦਾ ਆਪਦਾ ਹੀ ਫਿਰ ਤਾਂ, ਊਂ ਤਾਂ ਪੰਜ ਚਾਰ ਸੌ ਚ ਲਾਉਂਦੇ ਨੇ ਹਨਾ।
ਹਾਂ, ਚਾਰ ਸੌ ਰੁਪਏ ਲੈਂਦੇ ਆ।
ਠੀਕ ਆ, ਇੱਥੋਂ ਭਰ ਕੇ ਲਿਜਾ ਕੇ ਦੇ ਦਿੰਦੇ ਚਾਰ ਸੌ ਚ। ਆ ਲੀਕ ਹੀ ਰਹਿੰਦਾ ਇੰਨਾ ਕੁ।
ਇਹਨਾਂ ਲੀਕ ਹੀ ਰਹਿੰਦਾ।
ਉਹ ਆਉਂਦੀ ਮਸ਼ੀਨ, ਕੱਢ ਲਾ ਬੈਕ ਯਾਰ।
ਫਿਰ ਤੂੜੀ ਵਾਲੀ ਹੈਗੀ।
ਤੂੜੀ ਵਾਲੀ ਹੋਰ ਭਰਾਵਾ ਨਹਾਉਣੇ ਆ ਯਾਰ ਜਾ ਕੇ ਤਾਂ ਸ਼ੱਕੀ ਹੋ ਗਏ। ਰਾਤ ਆ ਚਲਾਈ ਗਏ ਲੇਟ ਤਾਈਂ, ਦੁਪਹਿਰੇ ਸੁੱਤਾ ਯਾਰ, ਨੇਸਤੀ ਜੜੀ ਰਹੀ ਤੇ ਬਸ ਹੁਣ ਰਾਤ ਦੀ ਡਿਊਟੀ ਆਪਣੀ ਫੇਰ ਆਉਂਦੀ ਆ। ਹੁਣ ਨਹਿਰ ਦੇ ਨਾਲ ਨਾਲ ਫੇਰ ਜਾਂਦੇ ਹਾਂ। ਹੁਣ ਤਾਂ ਚਿੱਤ ਭੱਜੂ ਭੱਜੂ ਕਰੀ ਜਾਂਦਾ, ਕਿਉਂਕਿ ਜਵਾਕ ਜੱਲੇ ਨੂੰ ਦੇਖੇ ਨੂੰ ਹੋ ਗਿਆ ਟਾਈਮ ਬਹੁਤ। ਘਰੇ ਹੈਗਾ ਨਿੱਕਾ ਜਿਹਾ ਬੇਬੀ, ਉਹਨੂੰ ਬਾਹਲਾ ਮਿਸ ਕਰੀ ਜਾਂਦੇ ਹਾਂ। ਹਾਂਜੀ ਬਾਈ ਕਰ ਦਾਂਗੇ ਰੇ ਯਾਰ, ਤੂੰ ਆਖੇ ਰਾਸਤਾ ਨਹੀਂ ਛੱਡ ਜਾਂਗੇ ਜੇ ਕੋਈ ਪ੍ਰੋਬਲਮ ਹੁੰਦਾ।
ਨਾ ਨਾ ਭਾਈ, ਰਾਸਤਾ ਨਾ ਮੈਂ ਕਿਹਾ।
ਨਹੀਂ ਨਹੀਂ ਯਾਰ, ਅਸੀਂ ਜਾਂਦੇ ਆ ਭਰਾਵਾ, ਕਰ ਲੈਨੇ ਆ। ਮੈਂ ਤਾਂ ਤੇਰੇ ਨਾਲ ਕਾਲਾ ਆ, ਮੈਂ ਤਾਂ ਜਾ ਕੇ ਚੁੱਭੀ ਲਾਉਣੀ ਆ। ਨਹਿਰ ਚ ਨਹਾਉਣ ਨੂੰ ਇੰਨਾ ਜੀ ਕਰੀ ਜਾਂਦਾ ਨਾ। ਨਹਿਰਾਂ ਸੁੱਕੀਆਂ ਪਈਆਂ, ਬੰਦ ਖੜਾ ਪਾਣੀ ਹੋਈ ਜਾਂਦਾ।
ਆਹ ਖੜੀ ਟਰਾਲੀ ਨੂੰ ਵੈਲਡ ਲਵਾ ਕੇ ਲਿਆਏ ਆ। ਇਹ ਦੂਜੇ ਤੀਜੇ ਦਿਨ ਵੈਲਡ ਵਾਲੀ ਦੁਕਾਨ ਤੇ ਰਹਿੰਦੀ ਵਿਚਾਰੀ। ਥੋੜੀ ਜਾਲੀ ਹੈਗੀ ਪੁਰਾਣੀ, ਵੈਲਡ ਵੁਲਡ ਜ਼ਿਆਦੇ ਲੱਗੇ ਵੇ ਆ, ਉਹਦੇ ਕਰਕੇ ਫਿਰ ਇਹ ਕੁਛ ਨਾ ਕੁਛ। ਹੁਣ ਤਾਂ ਉਹ ਐਂਗਲ ਪੱਟੀ ਪਈ ਸੀ ਇਹਦੀ, ਉਹ ਲਵਾ ਕੇ ਲਿਆਏ। ਫੋਨ ਆ ਗਿਆ ਜੀ, ਕਹਿੰਦੇ ਇਕੱਤੀ ਤੇਤੀ ਸੌ ਇੱਕ ਵੀ ਇੰਨਾ ਏਰੀਆ ਤੇ ਦੋਵੇਂ ਮਸ਼ੀਨਾਂ ਢੱਕ ਵੀ ਦਿੱਤੀਆਂ ਤੇ ਆਪਾਂ ਉਦੋਂ ਗਏ ਆ ਡਬਲ ਹੀ ਤੇ ਆਉਂਦਿਆਂ ਨੂੰ ਕੰਮ ਹੋਇਆ ਵੀ ਪਿਆ। ਲੈ ਇਹਦਾ ਯਾਰ ਬਾਹਲਾ ਛੋਟਾ ਸੀਜ਼ਨ ਰਹਿ ਗਿਆ ਹਨਾ।
ਆ ਜ਼ਿਆਦੇ ਆ ਇੱਧਰ ਤੂੜੀ ਵਾਲੀ ਘੱਟ।
ਹਾਂ, ਤੂੜੀ ਵਾਲੀ ਤਾਂ ਲੰਮਾ ਚੱਲੀ ਜਾਂਦੀ ਐ ਸਭ। ਇੰਨੇ ਦਾ ਨਾ ਉਹਦਾ ਉਹੀ ਮਾਰਦਾ, ਵੀਹ ਦਿਨ ਬਹੁਤ ਹੋ ਜਾਂਦਾ ਵੀਰੇ। ਤੂੰ ਐ ਵੇਖ ਲੈ, ਹੁਣ ਹੀ ਕਿੰਨੇ ਥਾਂ ਚੱਕੀ ਰਹਿੰਦੀ ਤੂੜੀ ਆਪਾਂ ਨੂੰ, ਦੂਜੂ ਤਾਂ ਦੀਂਦੀ ਨੀ। ਇਹ ਉਹ ਗਿੱਲਾ ਬਾਹਲਾ ਨਹੀਂ ਕਿ ਲੰਘ ਜੂਗਾ? ਭਾਲ ਭਾਲ ਕੇ ਚਕਾਈ ਜਾਂਦਾ ਵੇਖ ਲਓ। ਹੁਣ ਐ ਟਰਾਲੀਆਂ ਪੂਰੀਆਂ ਹੁੰਦੀਆਂ ਬਾਈ ਯਾਰ। ਪਹਿਲਾਂ ਉੱਥੇ ਕਿਸੇ ਦਾ ਛੱਡਿਆ ਪਿਆ ਸੀਗਾ, ਉਹਦੇ ਤੰਗਲੀਆਂ ਨਾਲ ਇਕੱਠਾ ਕਰਨ ਡਏ ਪਏ ਪਤੰਦਰ। ਐਂ ਤਰਲੇ ਮਾਰੀ ਜਾਂਦੇ, ਜੀ ਕਰਦਾ ਮੇਰੇ ਵੱਸ ਹੋਵੇ ਉਧਰ ਜਾ ਵੜ ਗਏ। ਆ ਜਮਾਂ ਗਿੱਲੇ 'ਚ ਰਾਤ ਪਾਣੀ ਲੱਗਿਆ, ਦੱਸ ਲੰਘੂ ਕਿਵੇਂ ਅਗਲੇ। ਹੁਣ ਖਾਲਾਂ ਉੱਤੋਂ ਦੀ ਵੀ ਹੱਥ ਮਾਰ ਦਿੰਦੇ ਆ ਪਤੰਦਰ, ਇਹ ਨਾ ਹੁਣ ਖਾਲ ਉੱਤੋਂ ਦੀ ਲੰਘਾ। ਉਹ ਲੀ ਲੂ ਦਾ ਵੱਢ ਦਿਓ। ਇਹ ਤਾਂ ਹੈ ਹੀ, ਮੈਂ ਦੂਜਾ ਬੰਦਾ ਤਾਂ ਲੜ ਪਿਆ ਤੁਹਾਡੇ ਨਾਲ। ਚੜਾਈ ਬਹੁਤ ਆ ਬਾਬੇ, ਚੜਾਉਣ ਲੱਗਿਆ, ਦੇਖੀ ਜਾਊਗੀ। ਉਹ ਔਗਰ ਜਿਹਾ ਵੀ ਨੀ ਕੱਢਿਆ ਗਿਆ, ਬਾਹਲੀ ਚੜਾਈ ਆ। ਔਗਰ ਦਾ ਡਰ ਆ, ਨਹੀਂ ਤਾਂ ਖਿੱਚ ਕੇ ਚੜਾ ਦਈਏ। ਵੀਡੀਓ ਵਾਲਾ ਹੈ ਨਹੀਂ ਸੀ, ਐਂ ਚੜਾਈ ਚੜਾਇਆ ਹੁਣ, ਬਹੁਤ ਤਗੜੀ ਚੜਾਈ ਚੜਿਆ। ਐ ਸਿਖਰ ਆ ਕੇ ਉਧਰ ਦਾ ਟਰਾਲੀ ਨੂੰ ਢਾਲ ਪੈ ਗਈ, ਸਲੈਪ ਮਾਰੇ, ਬੁਰੇ ਹਾਲ ਆ ਪਹਿਲੇ ਹਾਈ ਦੇ। ਅੱਗੋਂ ਗਾਸਿਆ ਗਿਆ, ਸੂਏ ਨੂੰ ਸਿੱਧਾ ਹੋਵੇ। ਪੂਰਾ ਨਜ਼ਾਰਾ ਆਇਆ ਯਾਰ, ਵੀਡੀਓ ਵਾਲਾ ਬੰਦਾ ਨਹੀਂ ਸੀ। ਇੰਨਾ ਲਜਾਈ ਫਿਰਦੇ ਨਾ ਬੰਦੇ ਦੋ ਵਿੱਘਿਆਂ ਵਾਲੇ ਆ ਯਾਰ, ਨਾ ਤਾਂ ਗਰੀਬ ਵਿਚਾਰੇ ਛੱਡੇ ਜਾਂਦੇ ਆ, ਨਾ ਇਹਨਾਂ ਨੂੰ ਸਮਝ ਆਉਂਦੀ ਕੀ ਕਰਨਾ ਕੀ ਨਹੀਂ।
ਇੰਨੇ ਰੋੜੇ ਕਿੱਥੋਂ ਆ? ਉਹ ਦੋ ਆ ਚੜ ਕੇ, ਦੋ ਵਿੱਚ ਚੜ ਕੇ ਦੇਖੀ ਲੱਗ ਰਿਹਾ। ਅੰਦਰੋਂ ਵਾਹਣ ਚ ਰੋੜੇ ਪਾਉਣੇ ਆ ਕਿ ਖਾਦ ਪਾਉਣੇ ਆ? ਨਾ ਦੱਸ, ਪੱਕੇ ਰੋੜੇ ਪੱਕੋ ਖਾ ਲਓ।
ਉਹ ਨਹੀਂ ਪੱਕੋ ਖਲ ਮੇਓ ਬਣੇ ਨਹੀਂ।
ਮੈਂ ਤੇ ਮੁੜਾ ਪਹਿਲਾਂ ਦੱਸਦਿਆ ਕਰੋ ਭਾਈ ਇੰਨੇ ਰੋੜੇ ਆ। ਦਸ ਵਿੱਘੇ ਛੱਡ ਕੇ ਦੋਵਾਂ ਵਾਲੇ ਦਾ ਚੱਕਣ ਲੱਗੇ ਸੀ, ਐਡੇ ਭਲੇ ਮਾਨਸ ਆ ਵਿਚਾਰੇ। ਲੈ ਹੁਣ ਟਰਾਲੀ ਕਿਸੇ ਤੋਂ ਪਹਿਲਾਂ ਤਾਂ ਅੱਧੀ ਭਰ ਕੇ ਲਿਆ ਕੇ ਦਿੱਤੀ, ਆਂਦੇ ਦੋ ਵਿੱਘੇ ਆ। ਜਿਹਦੇ ਪਹਿਲਾਂ ਵੱਧ ਗਈ ਟਰਾਲੀ, ਮੈਂ ਆਹੀ ਲੈ ਚੱਲਿਆ ਯਾਰ, ਉਹ ਆਂਦੇ ਸੀ ਅੱਧੀ ਲਾਉਣੀ ਐ। ਹੁਣ ਇਹ ਟਰਾਲੀ ਕੱਢਣ ਲੱਗੇ, ਵੇਖ ਲਾ ਤੂੰ, ਹੁਣ ਮੈਨੂੰ ਜਾਣਾ ਪੈਣਾ ਮੈਨੂੰ ਲੱਗਦਾ। ਅੱਗੋਂ ਘਰ ਕੇ ਅਸੀਂ ਪਏ ਆ ਬਾਹਲੇ ਵਿਚਾਰੇ, ਤਿੰਨ ਚਾਰ ਜਾਣੇ ਆ ਯਾਰ। ਜੇ ਜਿਹੜੇ ਭਰਾ ਵੇਂਦੇ ਆਖਣਗੇ ਬੜਾ ਤਗੜਾ ਸੀਜ਼ਨ ਲਾਈ ਜਾਂਦੇ, ਰਾਤ ਨੂੰ ਚਲਾਉਂਦੇ ਆ, ਪਰ ਟਰਾਲੀਆਂ ਭਰਾ ਉਹੀ ਵੀਹ ਬਾਈ ਤੇ ਹੀ ਰਹਿ ਜਾਂਦੀਆਂ। ਅੱਜ ਸਾਰੀਆਂ ਚੌਵੀ ਪੱਚੀ ਮਸਾਂ ਹੋਈਆਂ ਹੋਣੀਆਂ, ਦੋ ਵੱਜਣ ਵਾਲੇ ਹੋ ਗਏ, ਕਿਉਂਕਿ ਨਿਬੜ ਚੱਲਿਆ ਨਾ ਕੰਮ ਜਿਹਾ ਹੁਣ, ਹੁਣ ਤਾਂ ਟੋਟੇ ਰਹਿ ਗਏ। ਇੱਕ ਬੰਦੇ ਹਜੇ ਤਾਈਂ ਜਾਲੀ ਲਾਈ ਜਾਂਦੇ। ਅਸੀਂ ਆਏ ਸੀ ਸ਼ਾਮ ਨੂੰ ਸੱਤ ਵਜੇ, ਉਦੋਂ ਵੀ ਜਾਲੀ ਲਾਉਣ ਲੱਗਿਆ ਤੇ ਚੌਥੀ ਟਰਾਲੀ ਤੇ ਲਾਉਣੇ, ਤਿੰਨ ਪੂਰੀਆਂ ਨਹੀਂ ਆਉਂਦੀਆਂ। ਉਹ ਵੇ ਲੱਗੇ ਪਏ, ਕਮਾਲ ਆ ਯਾਰ। ਡੇਢ ਵੱਜ ਗਿਆ, ਡੇਢ ਵੇਲੇ ਆਹ ਮਸ਼ੀਨ ਖੜੀ ਆ ਉਹਨਾਂ ਦੀ, ਆਹ ਵੇ ਲਾਈ ਜਾਂਦੇ। ਆਹ ਵੇ ਅੰਦਰ ਰਾਤ ਨੂੰ ਹੀ ਲਾਈ ਜਾਂਦੇ ਵੇ ਲਾ ਤੂੰ। ਸੀਜ਼ਨ ਮੁੱਕਣ ਵਾਲਾ, ਕਹਿੰਦੇ ਸਪੇਅਰ ਖੜੀ ਆ ਹੁਣ ਟਰਾਲੀ ਇਹਦੇ ਵੀ ਲਾ ਦਈਏ। ਘਰੇ ਇੰਨਾ ਅੰਦਰ ਲਾ ਲਾ ਰੱਖੀਦਾ, ਇੱਥੇ ਐਂ ਖੱਲ ਜਾਈਦਾ ਕਦੇ ਕਿਸੇ ਦੇ ਬਾਹਰ ਤੇ ਕਦੇ ਕਿਸੇ ਦੇ, ਜਿੱਧਰ ਨੇੜ ਹੁੰਦਾ। ਹੁਣ ਸੁਬਾਹ ਇੱਧਰ ਜੋੜਨਾ, ਨਾਲੀ ਨੂਲੀ ਵਾਲੀ ਸਾਈਡ ਜੋੜਦਾ। ਹੁਣ ਉਹੀ ਕਿਸੇ ਦੇ ਜਿਹਨੂੰ ਮਾੜੀ ਮੋੜ ਜਾਣ ਪਛਾਣ ਉਹਨਾਂ ਦੇ ਬਾਹਰ ਚਲਾ। ਪੌਣੇ ਦੋ ਹੋ ਗਏ। ਉਹਨੇ ਬਾਈ ਨੇ ਗਲੀ ਦਾ ਦੱਸਤੀ ਸੀ, ਹੁਣ ਉਹਦਾ ਫੋਨ ਬੰਦ ਹੋ ਗਿਆ, ਪਤਾ ਨੀ ਸੌਂ ਸੌਂ ਗਿਆ ਕਿ ਕੀ ਗੱਲ ਬਣ ਗਈ। ਬਜ਼ੁਰਗ ਬੰਦਾ ਸੀਗਾ। ਹੁਣ ਫੇਰ ਸੁੰਦਰ ਸਿੰਘ ਕੇ ਲਾ ਕੇ ਆਉਣੇ ਆ ਆਪਣੇ ਅੰਕਲ ਕੇ, ਜਿੱਥੇ ਆਪਾਂ ਆਏ ਆ ਦਵਿੰਦਰ ਸਿੰਘ ਕੇ। ਚੱਕੀ ਬਾਲੇ ਹੁੰਦੇ ਫਿਰਦੇ ਆ, ਟਰਾਲੀਆਂ ਵੀਹ ਭਰੀਆਂ ਨੇ, ਇੱਕੀ ਭਰੀਆਂ ਸਿਰਫ ਹੀ, ਤੇ ਇੱਕੀ ਘੰਟੇ ਚੌਵੀ ਘੰਟੇ tractor ਚੱਲਣ ਵਾਲਾ ਹੋ ਗਿਆ।
ਇੱਕੀ ਵਾਰ ਘੰਟੇ ਦੇਖ ਲਓ ਜੀ ਆਲੂ ਪੂਰਾ
ਟੀ ਵੀ ਐਸ ਖੜਾ ਚੰਦਰਾ, ਬਸ ਹੁਣ ਤਾਂ ਸਿੱਟੇਗਾ ਪਾਣੀ ਚ ਅੰਦਰ ਆ। ਏ ਏ ਏ ਏ ਉਹ ਤਾਇਆ ਇਹਦੇ ਛੰਡਿਆ ਕਰ ਗਿੱਟਿਆਂ ਤੇ ਦੋ, ਇਹਨੂੰ ਪਾ ਲੈਣਾ ਕੋਲੇ, ਇਹਦਾ ਫਾਇਦਾ ਕੀ ਹੈ ਪੈਣ ਦੀ? ਤੇਰੀ ਉਮਰ ਆ ਹੁਣ ਬਹੁਤ, ਹੁਣ ਐਸ ਕਰਾ ਦਈਏ ਗਾਂ ਜਵਾਕਾਂ ਚੱਲਿਆ ਵਾਲਾ। ਲਾਇਆ ਪੱਖਾ, ਲਈ ਰਜਾਈ, ਮੌਜ ਨਾ ਪੈ।
ਚੱਲ ਨਾ ਸਾਡੀ
ਹੈਗਾ ਛੱਬੀ ਲਿਖਿਆ ਕਿ ਛੱਬੀ?
ਛੱਬੀ ਲਿਖਤਾ ਛੱਬੀ ਬਾਰੇ
ਆ ਚਿੱਬੀ ਠੀਕ ਹੈ।
ਦੂਆ ਛਿੱਕਾ ਪਾ ਦੇ ਛੱਬੀ ਨਾ ਯਾਦ ਰਹੂਗਾ।
ਛੱਬੀ ਟਰਾਲੀਆਂ ਭਰਨੀਆਂ ਇਹਨਾਂ ਦੀਆਂ, ਸਾਡੇ ਗੁਆਂਢੀਆਂ ਦਾ ਭਰਾ ਦੇ।
ਛੱਬੀ ਟਰਾਲੀਆਂ ਭਰਨੀਆਂ ਅੱਜ ਪੂਰੀਆਂ। ਹਾਂ ਚੱਲ ਮੰਦਰ 'ਚ ਲੰਗਰ ਬਣਿਆ ਹੋਣਾ। ਉਹ ਮਗਰਲਾ ਨਹੀਂ ਲਾਉਣਾ, ਮੂਹਰਲਾ ਲਾਉਣਾ ਉੱਤੇ ਆ ਪਤੰਦਰ ਬਣਿਆ। ਉੱਠ ਉੱਠ ਖੜਾ, ਇਹਨੂੰ ਨੰਬਰ ਪੜ੍ਹ ਲੈ ਇਹਨੇ ਚਤਰਿਆ।
ਚੈਨਲ ਬੜੇ ਲੱਗੀ ਹੈ।
ਘੱਟ ਵਾਲਾ ਚਾਹੀਦਾ ਇਹਨੂੰ, ਟਾਈਮ ਪਾਸ ਹੀ ਕਰਨਾ ਇਹ ਤਾਂ।
ਇਹ ਪਾੜ ਜਾ
ਪਾਟ ਜਾਏ तो मेरे पास ला देना।
ਭਾਈ ਹੁਣ ਉਹ ਮੁਕਤਸਰ ਤੋਂ ਆਵਾਂਗੇ ਇੱਥੇ।
ਲੈ ਵੀ ਮਿੱਤਰ ਪਿਆਰੋ, ਚੱਲੀ ਜਾਂਦਾ ਕੰਮ ਤੇ ਪਿੰਡ ਜਾਣ ਦਾ ਹਜੇ ਕੋਈ ਨੱਕ ਨਹੀਂ ਕਰ ਰਿਹਾ, ਮੇਰਾ ਜੀ ਆ ਕਰ ਰਿਹਾ।
ਜ਼ਰੂਰਤ ਨਹੀਂ ਹੈ।
ਤੇ ਹੁਣ ਤਾਂ ਇੱਥੇ ਹਨੂੰਮਾਨਗੜ੍ਹ ਦੇ ਜਮਾਂ ਨਾਲ ਆ ਕਲੋਨੀਆਂ ਤੇ ਕਲੋਨੀਆਂ ਦੀ ਬੈਕ ਸਾਈਡ ਚੱਲੀ ਜਾਂਦੇ ਆ। ਇੱਥੇ ਟੈਕਮਾ ਵਾਹਣੀ ਅੱਜ ਅੱਠ ਵੀ ਗਿਆ ਸੀ, ਸੱਤ ਇਹਦੇ ਪਰਲੇ ਪਾਸੇ ਆਏ, ਸਤਾਈ ਅਠਾਈ ਟਰਾਲੀਆਂ ਦਾ ਡਾਂਗਰ ਹੈਗਾ ਜਾਣੀ। ਇੱਧਰ ਲੈ ਗਿਆ ਜੋੜਤਾ ਬਾਈ ਨੇ ਪਾਵਾ ਟਰੈਕ ਆ, ਇਹ ਵੀ ਸਾਲਾ ਸੱਤਾ ਹੀ ਤੁਰਿਆ ਆਉਣਾ ਜਮਾਂ। ਕੱਲੀ ਖਿਚਰ ਖਿਚਰ ਜੀ ਸੁਣਦੀ ਮਾੜੀ ਮਾੜੀ, ਸਲੈਂਸਰ ਦੀ ਆਵਾਜ਼ ਨਹੀਂ ਸੋਹਣੀ ਬਣਾਈ ਯਾਰ। ਮਤਲਬ ਦਾ ਡੀਜ਼ਲ ਐਵਰੇਜ ਪੱਖੋਂ ਤਾਂ ਇਹ ਸਹੀ ਹੋਊਗਾ ਸਾਰਿਆਂ ਨਾਲ। ਪਾਲ ਤੇ ਤੁਰਿਆ ਆਉਂਦਾ ਨਾਲੇ ਓਏ, ਅੰਦਰੋਂ ਜੇ ਘੁੱਟਿਆ ਗਿਆ, ਆਵਾਜ਼ ਤਾਂ ਬਦਲੀ ਨਹੀਂ। ਲੈ ਮਾਲਤਾ ਕਰਾਸ ਸੈੱਟ ਲੈ ਅੱਜ ਬਣਾਉਂਦੇ ਆ ਮਹਿੰਦਰੇ ਕੋਈ ਵੇਖੀ। ਇਹ ਨਾਲੀ ਦੀ ਮਿੱਟੀ ਆ ਬਸ, ਹੁਣ ਨਾਲੀ ਨਾਲੀ ਹੋਈ ਜਾਂਦੀ ਆ। ਆਹ ਲੋਡ ਵੇਖੋ ਤੁਸੀਂ। ਸਤਿ ਸ੍ਰੀ ਅਕਾਲ। ਇਹ ਦੋ ਸੌ ਕੁਆਂਟਲ ਕਹਿ ਦਿੰਦੇ ਹੋਊਗੀ, ਚਲੋ ਡੇਢ ਸੌ ਤਾਂ ਹੋਊਗੀ, ਦੋ ਸੌ ਵੀ ਹੋ ਸਕਦੀ ਹੈ।
ਉਹ ਪਰਾਂ ਹੈਗੇ ਆ, ਆਪਾਂ ਹੁਣ ਨੇੜੇ ਨੇੜੇ ਕਰਾ ਰਹੇ ਹਾਂ। ਹੁਣ ਸਿੰਗਲ ਫੇਸ ਹੀ ਚੱਲਦੀ ਆ ਖੂਹ ਤੇ ਤਾਂ।
ਇਹ ਪੂਰਾ ਪੰਜਾਹ ਫੁੱਟ ਆ ਬਾਈ। ਹੈਂ, ਮੈਂ ਤਾਂ ਯਾਰ ਪਹਿਲਾਂ ਅੱਗੇ ਤਾਂ ਦੇਖਿਆ ਨਹੀਂ ਕਿਤੇ ਇਹ ਖੂਹ ਇੱਥੇ ਤੁਹਾਡੇ।
ਹਾਂ, ਪਹਿਲਾਂ ਇਹ ਸਾਡੇ ਹੀ ਪਿਆ ਬਈ, ਆਸੇ ਪਾਸੇ ਕਿਤੇ ਨਹੀਂ ਏਰੀਏ 'ਚ।
ਹੋਰ ਹੈਗਾ ਆਸੇ ਪਾਸੇ? ਅੱਛਾ,
ਸੱਤਰ ਫੁੱਟ ਸੀ, ਵੀਹ ਫੁੱਟ ਭਰ ਕੇ ਆ ਰਹਿ ਗਿਆ ਬਸ ਇੰਨਾ।
ਤੇ ਇਹਦੇ ਬਾਈ ਫਿਰ ਵੜਦੇ ਵੁੜਦੇ ਕੋਈ ਪੌੜੀ ਸ਼ੌੜੀ ਤਾਂ ਹੈ ਨਹੀਂ?
ਇਹ 'ਚ ਬਈ ਪਹਿਲਾਂ ਸੀਗੀ ਆ, ਬੋਰ ਕਰਾਇਆ ਉਦੋਂ ਡੰਗਾ ਕੱਢਤਾ ਇਹਦਾ।
ਉਹ ਉਹ ਬੋਰ ਤਾਂ ਵਿੱਚ ਹੈਗਾ ਹਨਾ ਉਵੇਂ?
ਹਾਂ, ਬੋਰ ਪਿਆ।
ਤੇ ਨਹੀਂ ਇਹ ਵੀਰੇ ਫਿਰ ਇਹ ਵਿੱਚੋਂ ਬੰਦੇ ਬੁੰਦੇ ਕਿਵੇਂ ਵੜਦੇ ਸੀ ਜੇ ਵੜਦੇ ਸੀ?
ਉਦੋਂ ਪਹਿਲਾਂ ਪੌੜੀ ਸੀਗੀ।
ਅੱਛਾ, ਹੁਣ ਪੌੜੀ ਲਾ ਲੂ ਦੇ ਸਰਗੇ ਵਾਲੀ ਸੀ?
ਹਾਂ, ਪੌੜੀ ਲਾੜੀ ਕੱਢ ਕੇ
ਸਰਗੇ ਵਾਲੀ ਕਿ ਦੂਜੀ ਸੀ?
ਸਰੀਆਂ ਵਾਲੀ।
ਅੱਛਾ ਯਾਰ,
ਮੈਂ ਆਪ ਵੜਿਆ ਮੈਂ ਵਿੱਚ ਇਹਦੇ।
ਅੱਛਾ ਯਾਰ, ਥੱਲੇ ਡਰ ਜਾ ਤਾਂ ਆਉਂਦਾ ਹੋਊਗਾ ਕਿ ਨਹੀਂ ਆਉਂਦਾ?
ਨਹੀਂ, ਡਰ ਡਰ ਤਾਂ ਘੱਟ ਹੀ ਲੱਗਿਆ ਮੈਨੂੰ ਤਾਂ।
ਨਹੀਂ ਪੌੜੀ ਯਾਰ ਇਹਦੇ ਕਿੱਧਰਲੇ ਪਾਸੇ ਦੀਂਦੇ ਤਾਂ ਨਹੀਂ ਸਰਗੇ ਸੁਰਗੇ ਵੱਡੇ ਕਿ ਕੀ ਕਰਿਆ?
ਸਾਰਾ ਕੁਝ ਇੱਥੇ ਗਾਟਰ ਲੱਗੇ ਹੋਏ ਸੀ ਆ ਬਈ, ਆਹ ਜਿਹੜੀਆਂ ਇੱਟਾਂ ਹੀ ਇੱਧਰਲੇ ਪਾਸੇ ਰਿਸਕੀਆਂ ਹੋਈਆਂ, ਉੱਥੋਂ ਐਂ ਦੋ ਗਾਟਰ ਪਾ ਕੇ ਪੌੜੀ ਸੀਗੀ ਆਹ।
ਅੱਛਾ ਅੱਛਾ, ਸਿੱਧੀ ਤਾਰੀ ਵੀ ਸੀ, ਸਿੱਧੀ ਪੌੜੀ ਖੜਮੀ ਉਤਰਦੇ ਨੂੰ ਤਾਂ ਭੈ ਜਾ ਆਉਂਦਾ ਹੋਊਗਾ ਯਾਰ।
ਹਾਂ, ਪਰਲੀ ਪੌੜੀ ਥੱਲੇ ਨਹੀਂ, ਹੁਣ ਤਾਂ ਥੋੜਾ ਜਿਹਾ ਕੀ ਹੈ ਕਿ ਆਥਣ ਜਿਹਾ ਹੋ ਗਿਆ।
ਹਾਂ
ਆ ਉਰਲੇ ਪਾਸੇ ਆ ਪੈਪ ਦੇ ਇੱਧਰਲੇ ਪਾਸੇ ਉੱਤੋਂ ਹੀ ਵੱਢੀ ਵੀ ਹੈ ਪੈ ਉਹ ਪੌੜੀ।
ਹੂੰ ਹਾਂ, ਉਹ ਵੀ ਦਿਸੀ ਜਾਂਦੀ। ਹਾਂ, ਅੱਛਾ, ਪੌੜੀ ਵੱਢੀ ਉੱਥੋਂ।
ਹਾਂ, ਉਹ ਤੋਂ ਵੱਢਤੀ ਸੀ।
ਯਾਰ ਯਾਰ ਤਕੜੇ ਆ ਤੁਸੀਂ। ਖੂਹ ਬਹੁਤ ਟਾਈਮ ਬਾਅਦ ਵੇਖਿਆ।
ਆਹ ਬੈ ਵਿੱਚ ਪੈਪ ਸੀਗੀ ਇਹਦੇ।
ਅੱਛਾ, ਆਹ ਪੈ ਪਾਣੀ ਤੇ ਹੁਣ ਹਟ ਗਏ ਬੋਰ ਪਾਣੀ ਪੂਣੀ ਚੱਕਣਾ ਫਿਰ?
ਪਾਣੀ ਥੋੜਾ ਇੰਨਾ ਮਿਲਦਾ ਨਹੀਂ ਇਹਨੂੰ ਹੁਣ।
ਘਟ ਗਿਆ ਹੈ।
ਹਾਂ, ਡੇਢ ਸੌ ਡੇਢ ਸੌ ਫੁੱਟ ਤੇ ਸੀਗੇ।
ਕਿੰਨੇ ਕਿੰਨੇ ਫੁੱਟ ਡੂੰਘਾ ਹੀ ਇਹ? ਅੱਛਾ, ਡੇਢ ਸੌ ਦੇ ਸੱਤਰ ਹੀ ਰਹਿ ਗਿਆ ਗਾਂਹ ਥੱਲੇ ਦਾ, ਜਾਣੀ ਮੰਨ ਲਾ ਵੀ ਸੱਤਰ ਤਾਂ ਆਣਿਆ ਦਾ।
ਹੂੰ
ਫੇਰ ਆਹ ਲਾਉਣੀ ਪਈ ਮੱਛੀ ਹੈ ਬਈ।
ਹੂੰ
ਖਰਚੇ ਬਹੁਤ ਆ ਗਏ ਨੇ ਮੱਛੀਆਂ ਮੁੱਛੀਆਂ ਦੇ ਤੁਹਾਡੇ ਯਾਰ ਹਨਾ। ਚਲੋ ਕੋਈ ਨਹੀਂ ਬਈ, ਆਉਣੇ ਆ ਫਿਰ ਆਪਾਂ ਰਾਤ ਨੂੰ ਇੱਥੇ ਚਲਾਉਣੇ ਆ। ਆਉਣੇ ਇਹਨਾਂ ਨੇ ਕੀ ਡਰਨਾ ਗੁਰਤੇਜ ਸਿਆਂ, ਨੇੜਾ ਦਾ ਹੋ ਗਿਆ। ਕਣਕਾਂ ਤਾਂ ਕਿੱਦੇ ਦੀਆਂ ਵੱਢੀਆਂ ਗਈਆਂ ਮੰਨ ਲਾ ਤੇ
ਆ ਤੂੰ ਦੀ ਹੋਰਾਂ ਦਾ tractor ਨਹੀਂਗਾ
ਤੋਤੀ ਹੋਰਿਆਂ ਦਾ ਸਾਹਮਣੇ ਉਹਨਾਂ ਕੋਲੇ ਉਹਦੀ ਵਾਲਾ ਉਹਦੇ।
ਉਹਦੀ ਆ। ਹਾਂ,
ਬਾਕੀ ਤੂੰ ਕਿਰਾਇਆ ਲੱਗਦਾ ਵੇਖਿਆ ਹੀ ਹੋਣਾ ਦਵਿੰਦਰ ਦੇ
ਮੈਂ ਕੋਲੇ ਜੋ
ਕੋਲੇ ਵੀ ਸੀ ਕਰਮ ਵਾਲਾ ਜਿਹਾ। ਹੁਣ ਤਾਂ ਜੱਟਾ ਵਿਹਲਾ ਹੀ ਨਹੀਂ ਰਿਹਾ, ਵੇਖ ਲਾ ਤੂੰ ਇੱਧਰ ਨੂੰ ਜਦੋਂ ਸੂਏ ਸੂਏ ਜਾਂਦੇ ਨਾ, ਸਾਰੇ ਰਾਹ ਹੀ ਕਿਤੇ ਟੰਗ ਨਹੀਂ ਦਿਖਿਆ ਮੈਨੂੰ, ਕੱਲਾ ਉਹਦਾ ਹੀ ਦਿਖਿਆ। ਮੈਂ ਮੈਂ ਕਿਹਾ ਇੰਨਾ ਮੈਂ ਕਿਹਾ ਯਾਰ ਟੈਨਸ਼ਨ ਹੀ ਨਹੀਂ ਲੈਂਦਾ, ਨੱਪੀ ਆਉਂਦਾ। ਇਹ ਤਾਂ ਤੇਰਾ ਚੰਦਰਾ ਸੁੱਕਾ ਪਿਆ, ਇੱਥੋਂ ਲੀਕ ਜਾ ਕਰੀ ਜਾਂਦਾ,
ਕੀ ਚੀਜ਼ ਆ?
ਪਤਾ ਨਹੀਂ ਮਾੜਾ ਜਿਹਾ ਸਿੰਮਾ ਜਿਹਾ ਪਿਆ। Tractor ਤਾਂ ਬਹੁਤ ਚਲਾਉਣਾ ਯਾਰ ਤੂੰ ਹਨਾ।
ਨਹੀਂ ਨਹੀਂ ਬਾਈ, ਇਹ ਕਲਰ ਹੈ ਇਹਦਾ, ਲੀਕ ਨਹੀਂਗਾ। Tractor ਮੇਰਾ ਲੀਕ ਕਹਿ ਕੇ ਮੰਨ ਲਾ ਵੀ ਐ ਬੇਇੱਜ਼ਤੀ ਨਾ ਕਰ Tractor ਦੀ।
ਅੱਛਾ, ਕਲਰ ਹੀ ਆ, ਬੇਇੱਜ਼ਤੀ ਨਾ ਕਰ।
ਸਾਰੇ ਤੇ ਕੈਮਰਾ ਮਾਰ ਰਹੇ, ਦਿਖਾ ਦੇ ਕਦੋਂ ਨਾਟ।
ਲੈ ਬਈ ਚੈਲੰਜ ਹੀ ਕਰਤਾ ਦੂਜੀ ਸਾਈਡ ਨੂੰ ਤਾਂ।
ਹਾਂ, ਲੋਕ ਸੀਜ਼ਨ 'ਚ ਸੰਭਾਲਦੇ ਨਹੀਂ। ਮੈਂ ਗਰੀਸ ਵੀ ਦੂਜੀ ਵਾਰ ਕਰਤਾ।
ਚੰਗਾ ਰੇਤਾ ਰੂਤਾ ਮਿੱਟੀ ਪਈ ਜਾਂਦਾ।
ਰੈਲਾ ਕੀ ਬਾਈ, ਸਰਵਿਸ ਤੋਂ ਬਾਅਦ ਦੋ ਸੌ ਘੰਟਾ ਤਾਂ ਚੱਲ ਗਿਆ ਇਹ, ਦੋ ਸੌ ਘੰਟਾ
ਨਹੀਂ ਉਹ ਐ ਦਾਣੇ ਤੇ ਆ ਬਈ, ਮੰਨ ਲਾ ਉਹ ਦਾਣੇ ਤੇ ਆ ਤੇਰਾ Tractor. ਬਾ ਕੱਲਾ ਕਲੱਚ ਰੈਲਾ ਕਰਾ ਯਾਰ ਇਹਦਾ।
ਨਹੀਂ ਟਿਕਿਆ। ਹਾਂ, ਕਲਾਚਾ ਉਹ ਪੱਤੀ ਤੂੰ ਦੱਸਿਆ ਮੈਂ ਇਹ ਮੈਂ ਉਹਦੇ ਨਾਲ ਗੱਲ ਕਰੀ ਸੀ।
ਲੈ ਵੀ ਹੁਣ ਤਾਂ ਅਸੀਂ ਚੱਲੇ, ਉੱਥੇ ਹੀ ਰਹਾਂਗੇ ਅੱਜ ਤਾਂ ਮੋਟਰ ਤੇ।
ਹੂੰ
ਆਹ ਰੂਟਾਵੇਟਰ ਤੇ ਕਰਾ ਲਏ ਫਿਰ ਕਰਾਸ ਕਰੂਸ।
ਹਾਂ, ਮੈਨੂੰ ਛੱਡ ਕੇ ਕਾਹਤੋਂ ਜਾਣਾ ਯਾਰ ਤੂੰ?
ਛੱਡਣ ਨੂੰ ਕਿਹੜਾ ਅਸੀਂ ਦੇਸ਼ ਛੱਡ ਚੱਲੇ, ਇੱਥੇ ਹੀ ਆਉਣਾ ਤੇਰੇ ਕੋਲ। ਅੱਜ ਦੀ ਰਾਤ ਨਹੀਂ ਆਉਂਦੇ, ਅੱਜ ਅਸੀਂ ਉੱਥੇ ਅਠਾਰਾਂ ਵਿੱਘਿਆਂ ਚਲਾਉਣੇ
ਹਾਂ, ਐਡਾ ਵੱਡਾ ਵਿਛੋੜਾ ਕਿਵੇਂ ਸਹੂੰਗਾ ਮੈਂ ਅੱਜ ਦੀ ਰਾਤ ਵਾਲਾ?
ਆ ਜੀ। ਮੇਰੀ ਜਾਨ ਆ ਸੋਹਣੀ ਆ ਨਹੀਂ ਕਰਾਇਆ ਕੰਮ ਤੂੰ ਕੱਚਾ ਰੱਖਦਾ ਇਹਨੂੰ, ਬੈਲਟ ਹੀ ਭਰਾ ਦੇ ਭੈਣ ਦੇ ਨੂੰ।
ਦੋ ਆਹ ਜਿਹੜਾ ਵਿਚਾਲੇ ਸਨ ਆ, ਦੋਨੇ ਸਨ ਜਿਹੜੇ ਇਹਦੇ ਕਰਕੇ ਤਾਂ ਟੁੱਟਦਾ ਇਹ।
ਨਾਟ ਦੂਜਾ ਢਿੱਲਾ ਹੋ ਗਿਆ ਵੇ। ਹਾਂ, ਇਹਨੂੰ ਸਿੱਧਾ ਕਰਾ ਕੇ ਯਾਰ ਵੈਲਡ ਲਵਾ ਦੇ, ਕੁਛ ਨੀ ਹੁੰਦਾ ਗਾ।
ਆਹ ਦੇਖੀ, ਇਹ
ਆ ਕਿੰਨੀ ਪਲੇ ਆ ਜਾਂਦਾ।
ਇਹ ਨਟ ਬਾਈ ਢਿੱਲਾ ਹੋਣ ਕਰਕੇ ਹੀ ਪਲੇ ਪੈਂਦੀ ਹੈ ਇਹਦੇ। ਜਾਂ ਤਾਂ ਇੱਧਰ ਵੀ ਕੋਈ ਨਟ ਹੋਵੇ ਸਰਾਖ ਮਰਾ ਕੇ।
ਓਏ ਯਾਰ ਵੀਡੀਓ ਤਾਂ ਲੋਕ ਪਾ ਹੁਣ ਇਹਦੇ 'ਚ ਵੀ ਆਪਾਂ ਨੂੰ ਕਹਿਣਗੇ ਗੋਲੀਆਂ ਪਾ ਦਿਓ ਵੀਰ, ਪਰ ਗੋਲੀਆਂ ਵਾਲੇ ਵੀਰ ਉਹ ਵੀਡੀਓ ਵਾਲੀਆਂ ਜਿਹੜੀਆਂ ਗੱਲਾਂ ਹੁੰਦੀਆਂ ਕੁਛ ਹੱਦ ਤੱਕ ਹੀ ਸਹੀ ਹੁੰਦੀਆਂ। ਸਭ ਕੁਛ ਪਾ ਕੇ ਵੇਖ ਲੈ, ਇਹ ਨਹੀਂ ਸੂਤ ਆਉਂਦੇ, ਪੈਂਦੀਆਂ ਵੀ ਨਹੀਂ ਵੀਰੇ।
ਗੋਲੀਆਂ ਛੇਤੀ ਟੁੱਟਦੀਆਂ, ਗੋਲੀਆਂ ਛੇਤੀ ਟੁੱਟਦੀਆਂ।
ਅਸੀਂ ਪਾਈਆਂ ਵਿੱਚੋਂ ਪਹਿਲਾਂ ਵਾਲੀਆਂ ਨਿਕਲ ਆਈਆਂ, ਕੁਛ ਨਹੀਂ ਬਣਿਆ ਉਹ।
ਗੇਅਰ ਗੂਰ ਦਾ ਵੀ ਆਇਲ ਚੈੱਕ ਕਰ ਲੈਣੀ ਆ, ਸਾਈਡ ਵਾਲੇ ਦਾ ਵੀ, ਉਧਰਲੇ ਦਾ ਵੀ।
ਫੁੱਲ। ਹਾਂ, ਮੈਂ ਚੇਂਜ ਕਰਦਾ ਸੀ ਆਉਂਦੇ ਸਾਰੀ।
ਛੁਰੀਆਂ ਦੀ ਤਿਆਰੀ ਰੱਖ, ਆਉਂਦੇ ਸਾਲ ਨੂੰ ਤੈਨੂੰ ਪਾਉਣੀਆਂ ਪੈਣਗੀਆਂ ਦਸ ਹਜ਼ਾਰ ਦੀਆਂ
ਬਾਈ ਇਹ ਤਾਂ ਜੇ ਬਾਪੂ ਮੰਨ ਗਿਆ ਤਾਂ ਅਸੀਂ ਐਤਕੜੀ ਪਾ ਦਿਆਂਗੇ।
ਹੁਣੇ।
ਨਹੀਂ, ਐਤਕੀ ਘਸ ਜਾਣਗੇ ਹਜੇ, ਹਜੇ ਬਹੁਤ ਚੱਲਣਾ ਇਹ।
ਪੈਸੇ ਵਾਲਾ ਬੰਦਾ ਯਾਰ।
ਹਿਸਾਬ ਨਾਲ ਐਤਕੀ
ਇੱਕ ਪਹਿਲਾਂ ਵੀਡੀਓ ਵੇਖੀ ਸੀ ਜਿਹੜੇ ਵੀਰਾਂ ਨੇ ਨਾ, ਉਹਦੇ ਇਹਦੀ ਗੱਲ ਕਰਦੇ ਸੀ ਆਪਾਂ, ਜਿੱਦੇ ਉਹਨਾਂ ਨੇ ਸੱਠ ਹਜ਼ਾਰ ਲੈਣਾ, ਇਹ ਬੈਠੇ ਝਾਕੀ ਗਏ ਝਾਕੀ ਗਏ, ਤੇ ਇਹ ਆਂਦਾ ਯਾਰ ਮੈਂ ਤਾਂ ਪੰਜਾਹ ਪਚਵੰਜਾ ਹਜ਼ਾਰ ਦਾ ਗਾਹਕ ਆ।
ਕਿਵੇਂ? ਹਾਂ ਹਾਂ, ਨਹੀਂ ਤੁਸੀਂ
ਸਿਰੇ ਸੱਠ ਵੀ ਪੰਜਾਹ ਪਚਵੰਜਾ ਦਾ ਸੌਦਾ ਹੋਣਾ ਹੀ ਹੋਣਾ ਸੀ, ਪੰਜਾਹ ਹੀ ਕਹਿੰਦਾ ਵੀ ਲਾਸਟ ਸਾਡੇ ਤਾਂ ਪੰਜਾਹ
ਅੱਸੀ ਤੇ ਤੇਰੇ ਮੂੰਹ ਵੱਲ ਵੇਖੀ ਗਏ, ਇਹ ਚਾਲੀ ਚੁਲੀ ਤੇ ਤਰੂਗਾ।
ਨਹੀਂ ਨਹੀਂ ਆਪਾਂ ਮਾਰਕੀਟ 'ਚ ਰੇਟ ਪਤਾ ਕਰਿਆ ਜਦੋਂ।
ਕਰ ਕਰਾ ਕੇ ਇੰਨਾ ਵੀ ਤੂੰ ਪੰਜਾਹ ਪਚਵੰਜਾ ਕਹਿ ਕੇ ਤੈਨੂੰ ਪਚਵੰਜਾ 'ਚ ਦੇਣਾ ਸੀ।
ਹਾਂ
ਫੇਰ ਅਸੀਂ ਜਦੋਂ ਉੱਥੋਂ ਠਾ ਲਿਆ, ਫੇਰ ਅਠਵੰਜਾ 'ਚ ਮਿਲਿਆ, ਘਾਟਾ ਹੀ ਪਵਾਇਆ ਸੀ।
ਹਾਂ, ਨਹੀਂ ਘਾਟਾ ਤਾਂ ਕੋਈ ਨਹੀਂ, ਬਾਕੀ ਤੂੰ ਐਂ ਦੇਖ ਲੈ ਵੀ ਆ ਇਹੀ ਪਚਾਸੀ ਹਜ਼ਾਰ ਦਾ ਬਣਦਾ।
ਚੱਲੇ ਜਾਂਦਾ ਤਾਇਆ, ਤੂੰ ਸੁਣਾ।
ਠੀਕ ਹੈ, ਤਾਇਆ ਤਿਆਰ ਦਾ ਹੈ।
ਹੂੰ
ਤਾਇਆ ਦਾ ਕੰਮ ਰਾਤ ਦਾ ਤਿਆਰ ਹੈ, ਓਕੇ ਜਮਾ।
ਅੱਛਾ, ਅੱਜ ਫੇਰ ਰਾਤ ਨੂੰ ਇੱਥੇ ਹੀ ਆ?
ਹੋ ਗਿਆ। ਇੱਥੇ ਹੀ ਆ, ਰੋਟੀ ਲੈ ਕੇ ਆਉਂਗਾ।
ਠੀਕ ਹੈ, ਅੱਜ ਨਹੀਂ ਅਸੀਂ ਆਉਂਦੇ, ਅੱਜ ਅਸੀਂ ਯਾਰ ਉੱਥੇ ਹੀ ਰਹਾਂਗੇ, ਐਵੇਂ ਰਾਤ ਨੂੰ ਭੱਜਦੇ ਹਾਂ।
ਯਾਰ ਤੂੜੀ ਤਾਂ
ਬੁਮਰਾ ਰਾਹਾਂ ਤਾਂ ਨਹੀਂ ਖੋਲਿਆ।
ਹੁਣ ਅਸੀਂ ਪਿਓਰ ਮਸ਼ੀਨਾਂ ਵਾਲੇ ਬਣ ਜਾਣਾ ਹੌਲੀ ਹੌਲੀ।
ਹਾਂ ਹਾਂ।
ਦੋ ਫੱਟਾ ਯਾਰ, ਬਾਤ ਤੰਗ ਹੋ ਗਈ।
ਅੱਗ ਦੇ ਤੇਰੇ ਯਾਰਾਂ ਨੇ ਜੜੀ ਐ ਤੂੜੀ ਦੇ ਨਾਲ, ਪਰਵਾਹ ਹੀ ਨਹੀਂ ਮੰਨੀ ਜਾਂਦੇ।
ਪਿੰਡ ਕਹਿੰਦਾ ਪਿੰਡ
ਅੱਗ ਉੱਗ ਦਾ ਡਰ ਲੈ ਹੀ ਗਿਆ ਇਹਨਾਂ ਦਾ ਯਾਰ, ਮੈਨੂੰ ਲੱਗਦਾ। ਬਹੁਤ ਲੱਗੀ ਜਾਂਦੀਆਂ ਅੱਗਾਂ ਦੇ, ਕਾਲਾਂ ਕਾਲਾਂ ਹੋਈ ਜਾਂਦੀ ਵਿਚਾਰਿਆਂ ਨੂੰ ਨਰਮਿਆਂ ਦੀ ਕਾਹਲ ਆ। ਪਰ ਬਈ ਮਿੱਟੀ ਵਾਲੇ ਟਰਾਲਿਆਂ ਦਾ ਫੁੱਲ ਜ਼ੋਰ ਆ। ਮਿੱਟੀ ਆ ਜਿਹੜੀ ਹੁਣ ਇਹ ਨਾਲੀ ਦੀ ਬੋਲ ਦਿੰਦੇ ਆ, ਵੇਖੋ ਤੁਸੀਂ ਨੀਲਾ ਹੋਰ ਹੀ ਜਿਵੇਂ ਜਾਮਣੀ ਜਿਹਾ ਰੰਗ ਕਹਿ ਸਕਦੇ ਆ ਆਪਾਂ, ਲਾਲ ਵੀ ਨਹੀਂ। ਆਏ ਆਏ ਜੌਂਡੀਅਰ ਬਹੁਤ ਚੱਲਦਾ, ਪਰ ਲੀਕ ਇਹ ਵੀ ਹੁੰਦਾ ਹੋਣਾ ਸਾਰਾ, ਥੱਲੋਂ ਚੈਂਬਰ ਜਾਂ ਸਾਰਾ ਲੀਕ ਹੈ। ਬਿਸਤਰੇ ਲਿਆਂਦੇ ਅੱਜ ਤਾਂ ਯਾਰ, ਦਾਸ ਤਾਂ ਚਲਾਉਂਦਾ ਹੁੰਦਾ ਤੁਹਾਨੂੰ ਪਤਾ, ਫੇਰ ਲੇਟਣਗੇ ਉੱਥੇ ਮੰਜਿਆਂ ਤੇ ਮੋਟਰ ਤੇ, ਕਿਉਂਕਿ ਯਾਰ ਉਹ ਹੁਣ ਤਿੰਨ ਕਿਲੋਮੀਟਰ ਚਾਰ ਤੋਂ ਸਪੈਸ਼ਲ ਢਾਣੀ ਜਾਣਾ ਮੋਟਰਸਾਈਕਲ ਤੇ। ਇੱਕ ਰਾਤ ਨੂੰ ਠੰਡ ਹੋ ਜਾਂਦੀ ਹੈ, ਨੀਂਦ ਨੂੰ ਤਾਂ ਐਂ ਡਲ ਜਾਂਦੀ ਹੈ, ਖੇਤ ਆਈ ਜਾਂਦੀ ਹੁੰਦੀ ਨੀਂਦ, ਤੇ ਨੀਂਦ ਹੀ ਪੂਰੀ ਕਰਨੀ ਹੈ, ਨਹਾ ਨੂਹ ਤਾਂ ਦਿਨੇ ਲੈਣਾ ਹੁਣ। ਰਾਤ ਨੂੰ ਨਹਾ ਕੇ ਪੈਣ ਵਾਲਾ ਕੰਮ ਅੱਜ ਕੈਂਸਲ ਹੋ ਜਾਣਾ ਬਸ। ਹੁਣ ਤਾਂ ਹੀ ਨਹਾਉਂਦੇ ਰਹੇ ਆ, ਪਰ ਜੇ ਨਹਾ ਲਈਏ ਯਾਰ ਘੰਟਾ ਮੁੜ ਕੇ ਨੀਂਦ ਨਹੀਂ ਆਉਂਦੀ। ਤੇ ਤਿੰਨ ਤਾਂ ਘੰਟੇ ਵੱਜਦੇ, ਤਿੰਨ ਵਜੇ ਠੱਲੀ ਦੀ, ਛੇ ਸਾਢੇ ਛੇ ਉੱਠ ਖੜੀ ਦਾ। ਆਹ ਨਾਲੀ ਵਾਲੀ ਮਿੱਟੀ ਦਾ ਕੰਮ ਚੱਲੀ ਜਾਂਦਾ ਇੱਥੇ, ਨਾਲੀ ਦੀ ਮਿੱਟੀ ਪਵਾ ਲੈਂਦੇ ਸਾਰੇ ਬੰਦੇ, ਫਿਰ ਫੁੱਲ ਡਾਕਰ ਹੋ ਜਾਂਦਾ ਵਾਹਣ, ਡਲੇ ਹੀ ਡਲੇ ਉੱਠਦੇ ਆ। ਕਿਵੇਂ
ਤਾਂ ਗੇਟ ਤੇ ਪੀ ਲਾਂਗੇ।
ਟੋਪੀ ਬਾਹਲੀ ਵੱਡੀ ਲੱਗੀ ਹਨਾ, ਸੜਕਾਂ ਤੇ ਚੜਾਈ ਫਿਰਦੇ ਆਪੇ ਭਰਨਗੇ। ਤੇਲ ਹੀ ਬਹੁਤ ਮੱਚੀ ਜਾਂਦਾ ਬਾਬੇ ਉਹ ਯਾਰ, ਦਸ ਹਜ਼ਾਰ ਦਾ ਡੀਜ਼ਲ ਮੱਚਦਾ ਹਨਾ। ਕਿੰਨੇ ਦਾ ਮੱਚਦਾ ਡੀਜ਼ਲ ਡੇਲੀ ਦਾ?
ਪੰਜ ਤੇ ਹੁਣ ਵੇਖੋ ਸੱਤ ਅੱਠ ਹਜ਼ਾਰ ਦਾ ਮੈਂ
ਸੱਤ ਸੱਤ ਹਜ਼ਾਰ ਦਾ ਤਾਂ ਮੱਚਦਾ ਹੀ ਮੱਚਦਾ, ਦਸ ਦਾ ਹੀ ਮੱਚਦਾ ਹੋਊਗਾ। ਪਰ ਬਾਈ ਸਫਾਈ ਫਾਈ ਸੁਰ
ਚਲਾ ਕੇ ਨਹੀਂ ਲਾ ਦੇ।
ਹਾਂ
<laughs>
ਆਈ ਲੀਟਰ ਆ ਗਿਆ।
ਅਠਾਈ ਲੀਟਰ ਕੁਛ ਉਹਨੇ ਪਾ ਲਿਆ ਹਨਾ, ਹੁਣ ਇੱਕ ਕੇਨ ਪਿਆ ਸੀ। ਛੋਟਾ ਕੇਨ ਵੀ ਭਰਾ ਦਈਏ ਯਾਰ, ਫੇਰ ਰਾਤ ਨੂੰ ਕਿੱਧਰ ਆ ਗਿਆ। ਚੱਕੀ ਪਰਲੇ ਪਾਸੇ ਹੋ ਕੇ ਇਹਦੇ ਨਾਲ ਹੀ ਫਸਾ ਦੇਣਾ ਨੇ, ਹਿਲਦਾ ਨਹੀਂ ਜਾਂ ਤੇ।
ਹਾਂ।
ਤੇਲ ਮਹਿੰਗਾ ਯਾਰ ਇੱਥੇ। ਜਿਹੜੀ ਉਹ ਆ ਯਾਰ, ਉਹ ਇੱਕ ਨਿੱਕੀ ਜਿਹੀ ਗਲਤੀ ਹੋ ਗਈ ਸਾਡੀ। ਗਲਤੀ ਇਹ ਹੋ ਗਈ, ਪਹਿਲਾਂ ਉਹ 'ਚ ਪਾਣੀ ਪਾਈ ਰੱਖਿਆ, ਕਲੰਪਾਂ ਦਾ ਡਰ ਸੀਗਾ, ਤੇ ਜਿੱਦੇ ਤੁਰਨਾ ਸੀਗਾ ਉਹਦੇ ਉਹਨੂੰ ਪੱਕਾ ਕਰਨ ਬਹਿ ਗਏ, ਤੇਲ ਪਾ ਕੇ ਪੱਕਾ ਕਰਤਾ, ਉੱਤੋਂ ਤੇਲ ਵਿੱਚ ਪਾਤਾ ਪੰਜ ਲੀਟਰ, ਪਰ ਪੰਜ ਲੀਟਰ ਵੀ ਛਲਕ ਛਲਕ ਕੇ ਤਾਂ ਤਾਈਂ ਉਹ ਥੋੜ੍ਹਾ ਜਿਹਾ ਹੁਣ ਸਹਿਮਦਾ ਵੀ ਗਿੱਲਾ ਜਿਹਾ ਰਹਿੰਦਾ, ਉਵੇਂ ਡੁੱਲਦਾ ਤਾਂ ਨੀਗਾ ਪਰ ਗਿੱਲਾ ਰਹਿੰਦਾ। ਪਰ ਸਾਨੂੰ ਪੰਪ ਤੇ ਲਿਆਉਣਾ tractor ਅੱਜ ਹੀ ਨਸੀਬ ਹੋਇਆ। ਪਹਿਲਾਂ ਡਰੰਮਾਂ ਨਾਲ ਹੀ ਚੱਲਦੇ, ਉਦੋਂ ਘੇਣਾ ਹਲ ਜਾਂਦੇ, ਵੱਡਾ ਉਹ ਟੈਂਕੀ 'ਚ ਪੈ ਜਾਂਦੇ, ਉਹਦੇ 'ਚ ਪਾਉਣ ਦੀ ਲੋੜ ਹੀ ਨਹੀਂ ਪਈ। ਉਹ ਜਾਣੀ ਦੋ ਵਾਰੀ ਵਰਤੀ ਹਜੇ ਤਾਈਂ, ਅੱਜ ਹੁਣ ਵਰਤਣੀ ਸੀ। ਇਹਨਾਂ ਦੀ ਆ ਗੰਨ ਆ ਜਿਹੜੀ, ਉਹ ਪੈਂਦੀ ਨਹੀਂ ਉਹਦੇ 'ਚ, ਔਖੀ ਪੈਂਦੀ ਆ, ਇਹ ਮੋਟੀ ਆ, ਸਾਹ ਬੰਦ ਹੋ ਜਾਂਦਾ ਉਹਦਾ। ਉਹ ਗੰਨ ਬਰੀਕ ਵਾਲ ਨਾਲ ਹੀ ਪੈਂਦਾ। ਕੀ ਆ ਨਾ, ਬਸ ਬਸ ਬਹੁਤ ਸੱਤਰ ਸੌ ਦਾ ਹੋ ਗਿਆ ਡੀਜ਼ਲ ਹੀ ਬਹੁਤ ਹੋ ਗਿਆ ਭਾਜੀ। ਪਰ ਇੰਨਾ ਸਵੇਰ ਆਥਣ ਦਾ ਹੀ ਨਹੀਂ ਲੋੜ ਹੋਣਾ, ਸਵੇਰ ਆਥਣ ਦਾ ਹੀ ਨਹੀਂ ਲੋੜ। ਕਿੰਨਾ ਹੈ?
ਉਨਾਸੀ ਸੌ।
ਉਨਾਸੀ ਸੌ ਆ। ਲਾਤਾ ਦੇ ਫਿਰ ਮੇਰੇ ਵੀਰ ਨੂੰ
ਦਸ ਕਿੰਨੇ?
ਦਸ ਗਿਣ ਦਿੰਦੇ ਆ, ਦਸ ਹੀ ਕਰਦੇ। ਚੱਲ ਆ ਗਿਆ ਨੇੜੇ ਜੇ,
ਓ
ਭਾਰੀ ਗਿਆ, ਉਹਦੇ 'ਚ ਪਾ ਦੇ ਜੇ, ਨਹੀਂ ਤਾਂ ਪੂਰਾ ਦਸ ਕਰ ਦੇ।
ਹਾਂ, ਕੋਈ ਨਹੀਂ।
ਤੀਹ ਰੁਪਈਏ ਰਹਿ ਗਏ ਸਾਰੇ। ਲੈ ਬਾਬਾ ਜਮਾਂ ਸ਼ਹਿਰ ਦੇ ਨਾਲ ਆ ਹਨੂੰਮਾਨਗੜ੍ਹ ਦੇ ਆਹ ਕਲੋਨੀਆਂ ਕਲੋਨੀਆਂ ਤੇ। ਮੈਂ ਵੀ ਜੱਟੋ ਆਪਣੀ ਡਿਊਟੀ ਹੋ ਚੁੱਕੀ ਸ਼ੁਰੂ, ਹੁਣ ਮਸ਼ੀਨ ਤੇ ਬਹਿਣਾ ਪੈਣਾ ਤੇ ਹੁਣ ਬਸ ਟਰਾਲੀ ਪਾ ਕੇ ਤੇ ਚਲਾਉਣੇ ਆ। ਨੌ ਵਜੇ ਆ, ਰੱਬ ਤੁਹਾਡਾ ਭਲਾ ਕਰੇ, ਅੱਜ ਦਿਨ ਚੜਾਉਣਾ ਹੀ ਚੜਾਉਣਾ, ਕੁਛ ਹੋ ਜੇ। ਵੀ ਮਿੱਤਰੋ ਦਸ ਵਜੇ ਫੇਰ ਰੀਫਰੈਸ਼ ਹੋਣ ਲੱਗਿਆ ਕੰਮ, ਤੇਲ ਤੂਲ ਪੁਸ਼ਾਂ ਨੂੰ ਲਾ ਕੇ ਮਸ਼ੀਨ ਮਸ਼ੂਨ ਸਾਫ਼ ਕਰਕੇ ਫੇਰ ਚਲਾਉਣ ਲੱਗੇ ਆ। ਹੈਂ ਲੈ ਵੀ ਵੀਰੋ, ਹੁਣ ਡਿਊਟੀ ਆਪਣੇ ਡਰਾਈਵਰ ਸਰ ਰਾਤ ਨੂੰ ਬਾਹਰ ਹੁੰਦੇ ਆ ਆਹ ਕੰਮ ਤੋਂ, ਤੇ ਹੁਣ ਚਲਾਉਣੇ ਆ, ਰੱਬ ਰੱਖੇ ਸੁੱਖ ਕੰਮ।
ਲੈ ਬਈ, ਦੋ ਕੁ ਭਰਾਵਾਂ ਦੇ ਨਾਂ ਲੈ ਲਈਏ। ਮੁਕਤਸਰ ਵਾਲੇ ਵੀਰ ਦਾ ਨਾਂ ਭੁਪਿੰਦਰ ਸਿੰਘ, ਚਹਿਲ ਦਾ ਨਾਂ ਭਰਾ ਦਾ, ਉਹਦਾ ਵੀ ਧੰਨਵਾਦ ਹੈ। ਗੁਰਦਿੱਤ ਰਾਮਗੜੀਆ ਵੀਰ, ਉਹ ਵੀ ਹੈ, ਬਹੁਤ ਵੀਰ ਹੈ ਚਲੋ। ਤੇ ਇੱਕ ਆਪਣਾ
ਗੋਗਾ ਸਿੰਘ ਬਾਈ ਫਤਿਹਾਬਾਦ ਤੋਂ। ਤੇ ਬਾਕੀ ਬਾਈ ਚਲਾਉਣੇ ਆ ਕੰਮ ਕਾਰ ਫੇਰ, ਜਿਵੇਂ ਜਿਵੇਂ ਕਿਸੇ ਦੇ ਕਮੈਂਟ ਆਈ ਜਾਂਦੇ, ਯਾਦ ਆਈ ਜਾਂਦੇ, ਉਵੇਂ ਕਰੀ ਜਾਂਦੇ ਆਪਾਂ ਨਾਲ ਨਾਲ। ਠੀਕ ਆ ਜੀ। ਕੋਲੇ ਲਾਈ ਜਾਂਦੇ ਬਾਈ ਹੋਰੀ, ਤਾਂ ਵੀ ਟਰਾਲੀ ਲੇਟ ਕਰਦੀ ਪਤੰਦਰਾਂ ਨੇ, ਭਰੇ ਤੋਂ ਉਜਰ ਕਰਿਆ। ਬਾਰਾਂ ਵਜੇ ਲਾਈ ਆ ਤੇ ਚਾਲੀ ਮਿੰਟਾਂ 'ਚ ਟਰਾਲੀ ਭਰੀ ਆ। ਇੰਨਾ ਲਾਣ ਜਾਂ ਚੀੜਾ ਖਣੀ ਦਾ ਸਿੱਲਾ ਹੋ ਗਿਆ, ਇੱਕ ਹੋਰ ਹੀ ਵਿੱਚ ਜਿਵੇਂ ਗੁੱਲੀ ਡੰਡਾ ਹੁੰਦਾ ਐਂ ਦਿਖਦਾ ਬਰੀਕ ਬਰੀਕ ਨਾੜ ਜਿਹਾ, ਉਹਦੇ ਕਰਕੇ।
ਤੇ ਬਾਕੀ ਅਜੇ ਤੱਕ ਤਾਂ ਕੋਈ ਸਕਾਊਟ ਸਕੂਟ ਨਹੀਂ ਨਜ਼ਾਰਾ ਆਉਂਦਾ ਉਹੀ ਭਰਨ ਦਾ ਪਿਛਲੇ ਵਾਹਣ 'ਚ ਤਾਂ, ਕਿਉਂਕਿ ਹਲਕਾ ਜਿਹਾ ਲਾਂਗਾ ਸੀ ਤੇ ਦੂਜੇ ਤੀਜੇ ਲੋ ਜੀ ਨੱਪਣਾ ਪਿਆ ਕੰਮ। ਪਰ ਹੁਣ ਇੱਥੇ ਆਏ ਆ, ਇੱਥੇ ਹੈ ਤਾਂ ਮਾੜੇ ਮਾੜੇ ਕਰਚੇ ਵੀ ਵੇਖੋ, ਪਰ ਇਹ ਇਹਨਾਂ ਸਾਲਿਆਂ 'ਚ ਨਾ ਪਤਾ ਨਹੀਂ ਸੈੱਲ ਬਣ ਗਈ ਕਿ ਕੀ ਕੀੜੇ ਜਿਹੇ ਹੋਏ ਪਏ। ਚਾਰ ਕੁ ਟਰਾਲੀਆਂ ਭਰੀਆਂ ਮਿੱਤਰੋ, ਤੇ ਝੋਨੇ ਵਾਲਾ ਏਰੀਆ ਸਾਰਾ, ਤੇ ਝੋਨੇ ਕਰਕੇ ਜਿਵੇਂ ਆਪਣੇ ਸਿੱਲਾ ਹੋ ਜਾਂਦਾ ਲਾਣਾ, ਲਾਣ ਸਿੱਲਾ ਹੋਣ ਲੱਗ ਗਿਆ। ਫਾਲ ਤੇ ਤਾਂ ਤੁਰਨੋਂ ਹਟ ਗਿਆ, ਕਰਚਿਆਂ 'ਚ ਚੱਲਦਾ। ਇੱਥੇ ਆਹ ਕਿਆਰੇ 'ਚ ਕਰਚੇ ਜ਼ਿਆਦੇ ਸੀ, ਤਾਂ ਆਹ ਕਿਆਰੇ 'ਚ ਚੱਕੀ ਜਾਂਦੇ ਆਹ ਟਰਾਲੀ ਭਰਾਂਗੇ। ਇੱਕ ਵੱਜ ਗਿਆ, ਚਾਹ ਬਣਾਈ ਬੈਠੇ ਬਾਈ ਹੋਰੀ, ਚਾਹ ਚੂ ਪੀ ਲੈਨੇ ਆ। ਮੈਂ ਕਿਹਾ ਕਿਤੇ ਪਈ ਤੇ ਉਹੀ ਸੇਕੀ ਜਾਂਦੇ ਆ ਅੱਗ ਉੱਗੀ, ਮੈਂ ਕਿਹਾ ਕੋਈ ਠੰਡ ਮੰਨੀ ਜਾਂਦਾ,
ਸਵੇਰੇ ਹੀ ਲਾਵਾਂਗੇ।
ਨਹੀਂ ਨਹੀਂ ਬਈ।
ਲਾਟਾਂ ਕੱਢੀ ਆਉਂਦੇ ਤੁਸੀਂ। ਠੀਕ ਹੈ ਯਾਰ, ਗੁੜ ਤਾਂ ਬੜਾ ਚੰਗਾ ਕਰਿਆ ਅੱਜ ਤੁਸੀਂ, ਮੈਂ ਤਾਂ ਗੁੜ ਹੀ ਨਹੀਂ ਖਾਧਾ ਸੀ ਕਈ ਦਿਨ ਹੋ ਗਏ।
ਰਵਿੰਦਰ ਬਾਈ ਵੱਢ ਲੈ ਚੱਕ ਯਾਰ, ਕੀ ਦੋ ਪੰਦ ਇੱਥੋਂ ਚੱਕ ਲੈਣਾ, ਦੋ ਪੰਦ ਉੱਥੇ ਚੱਕ ਲੈਣਾ।
ਹਾਂ ਬਾਈ। ਬਾਈ ਮੈਂ ਤਾਂ ਮਾਰਦਾ ਹੀ ਤਰਲੇ ਵੀ ਕਿਸੇ ਕਿਆਰੇ 'ਚ ਚੱਲ ਜੇ, ਬਿਨਾਂ ਪਰਾਲੀ ਤੋਂ ਤਾਂ ਚੱਲਦਾ, ਜਿੱਥੇ ਪਰਾਲੀ ਆ ਜਾਂਦੀ ਉੱਥੇ ਖੜ ਜਾਂਦਾ।
ਹਾਂ,
ਮੈਂ ਆਪਾਂ ਸੁਬਾਹ ਹੀ ਚੱਕਾਂਗੇ।
ਰਾਸਤਾ ਨਾ ਵੀਰੇ, ਰਾਸਤਾ ਨਾ।
ਹੈਂ, ਰਾਜਸਥਾਨ ਦਾ ਨਾਂ ਦਾ ਹੀ ਆ ਤਾਂ ਸਾਡੇ ਵਾਂਗੂ ਸਿੱਲਾ ਹੋ ਗਿਆ ਝੋਨੇ ਵਾਲਾ ਨਾ ਕੰਮ।
ਹੂੰ, ਇੱਕ ਝੋਨੇ ਵਾਲਾ, ਇੱਕ ਮੁੱਢ ਦਾ,
ਸਾਰਾ ਝੋਨੇ ਵਾਲਾ ਹੀ ਬਈ।
ਬਰਾਨੀ ਹੈ ਨੀ ਕੋਈ ਨਰਮਾ ਨੁਰਮਾ, ਉੱਥੇ ਚੱਲ ਜਾਣਾ।
ਯਾਰ ਮੈਂ ਆਇਆ ਨਹੀਂ।
ਇੱਕ ਮੁੱਢ ਆ ਗਿਆ।
ਮੇਰੀ ਡਿਊਟੀ ਰਾਤ ਦੀ ਨਾ, ਉਹਨੇ ਮੈਨੂੰ ਕਹਿਣਾ ਐਵੇਂ ਠੱਲਦੀ ਕਿਤੇ। ਝੋਨੇ ਵਾਲਾ ਏਰੀਆ ਕਰਕੇ ਯਾਰ ਚੱਲਿਆ ਨਹੀਂ ਕੰਮ, ਬਸ ਡੇਢ ਕੁ ਵਜੇ ਠੱਲਣਾ ਪੈ ਗਿਆ। ਇੱਥੋਂ ਦਸ ਵਿੱਘੇ ਗਾਂਹ ਵਾਹੁੰਦਾ ਹੋਊਗਾ ਉਹ tractor ਵਾਲਾ, ਤੇ ਤਵੀਆਂ ਨੂੰ ਟਾਇਰ ਵੀ ਲੱਗੇ ਹੀ ਵੇਖ ਲਓ, ਤੇ ਟਾਇਰ ਨਹੀਂ ਲਾ, ਹਿੱਸਾ ਨਹੀਂ ਲਾਉਣਾ, ਪਈ ਵਾਹੁੰਦੇ ਤੁਰੇ ਜਾਂਦੇ ਪਤੰਦਰ ਯਾਰ। ਵੀ ਤੁਹਾਡੇ ਤਾਂ ਅੱਗੇ ਬਹੁਤ ਰੇਤਾ ਹੈ, ਆ ਵੇਖ ਜਿੱਥੇ ਮਾੜੀ ਮੋਟ ਜੰਮੀ ਵੇਖ ਲੀਕਾਂ ਪਾਈਆਂ। ਮੋਟਰਸਾਈਕਲ ਬਹੁਤ ਤੰਗ ਹੁੰਦਾ ਇਹ ਤੇ, ਐਡੀ ਘਾਲੋਂ ਕਰਦੇ ਯਾਰ ਬੰਦੇ, ਊਂ ਤਾਂ ਮਿਹਨਤ ਹੀ ਹੈ। ਹਜੇ ਬਾਈ ਦਾ ਕਿਰਾਏ ਵਾਲਾ ਨਹੀਂ ਆਇਆ। ਇੱਥੋਂ ਵਾਹਣ ਚ ਆ ਟਰਾਲੀ ਭਰਨੀ ਹੈ, ਆਹ ਖੁੱਡੀ ਕੋਲੇ ਲਾਉਣੀ ਹੈ, ਪੰਪ ਚੱਕਣਾ ਢਾਈ ਸੌ ਰੁਪਈਏ ਗੇੜੇ ਦਾ। ਅਠਾਰਾਂ ਵੀ ਗਿਆ ਜੇ, ਅਠਾਰਾਂ ਟਰਾਲੀਆਂ ਹੀ ਬਣੇ ਤਾਂ ਵੇਖ ਲਓ ਚੁਤਾਲੀ ਪੰਤਾਲੀ ਸੌ ਰੁਪਈਆ ਬਣ ਜਾਣਾ। ਤੇ ਟਾਈਮ ਤੇ ਆਇਆ ਨੀ, ਜੇ ਕਿਰਾਇਆ ਲੈਣਾ ਪਤੰਦਰਾ ਤਾਂ ਜਾ। ਤੇ ਤੁਸੀਂ ਦੇਖੋ ਵੀ ਸਾਰਾ ਇੰਨੇ ਸਾਰੀ ਦਿਹਾੜੀ 'ਚ ਪੰਜ ਸੱਤ ਸੌ ਦਾ ਡੀਜ਼ਲ ਖਾਊਗਾ ਇੱਥੇ। ਆਹ ਮਿੰਟ ਦੋ tractor ਚੱਲਿਆ ਕਰਨਾ ਚਾਰ। ਕਿਰਾਏ ਵਾਲਿਆਂ ਨੂੰ ਵੀ ਇੱਥੇ ਤਾਂ ਪੂਰੀ ਮੌਜ ਆ। ਲੈ ਵੀ ਦੋ ਡਰਮਾਂ ਬਾਅਦ ਆਪਾਂ ਮਗਲੈਲ ਬਦਲਿਆ ਇਹਦਾ, ਦੋ ਤੋਂ ਤਿੰਨ ਹੀ ਹੋ ਗਏ ਹੋਣੇ ਕੁਛ ਆਲੂਆਂ ਵਿੱਚ ਲੰਘਿਆ ਸੱਤਰ ਅੱਸੀ ਲੀਟਰ। ਆਹਾ ਪਾਇਆ ਬਾਬੇ, ਕਰੋ ਚੈੱਕ। ਇੱਕ ਆਪਾਂ ਸਾਢੇ ਅੱਠ ਲੀਟਰ ਵਾਲੀ ਪੈਕਿੰਗ ਆਉਂਦੀ ਜ਼ਿਆਦਾ ਉਹੀ ਦੇ ਦਿੰਦੇ ਅੰਬਰਾ ਦੀ, ਪਰ ਹੁਣ ਆਹ ਪਾਇਆ ਕਰਨਾ। ਪਹਿਲੀ ਵੀ ਇਹਦੇ ਨਾਲ ਕਰੀ ਸੀ, ਹੁਣ ਸਾਰੀਆਂ ਸਰਵਿਸਾਂ ਇਹਦੇ ਨਾਲ ਹੀ ਕਰਿਆ ਕਰਨੀਆਂ। ਛੱਤੀ ਬਾਈ ਮੈਟ ਸੁਪਰ।